ਦਸੂਹਾ ਵਿੱਚ ਕਾਰ ਸ਼ਰਖ ਹਾਸੇ ਵਿੱਚ ਚਾਰ ਨੌਜਵਾਨ ਗੱਡੀ ਵਿੱਚ ਅੱਗ ਲੱਗਣ ਦੇ ਨਾਲ ਜੁਲਸ ਗਏ ਨਾਲ ਹੀ ਦੋ ਦੀ ਮੌਤ ਤੇ ਦੋ ਜ਼ਖਮੀ ਹੋ ਗਏ। ਦੇਰ ਰਾਤ ਜਿਹੜਾ ਹਰਪੁਰ ਦੇ ਕਸਬੇ ਤੋਂ ਸੂਹਾ ਦੇ ਬਾਹਰ ਮਮ ਮੰਗੜ ਦੇ ਵਿੱਚ ਤੇ ਉੱਚੀ ਬੱਸੀ ਵਿੱਚ ਕਾਰ ਇੱਕ ਭੈਣਕ ਸ਼ਰਖ ਹਾਸੇ ਵਿੱਚ ਚਾਰ ਵਿਅਕਤੀਆਂ ਦੀ ਮੌਤ ਹੋ ਗਈ ਹੈ। ਅਜੋ ਦੋ ਜ਼ਖਮੀ ਹੋ ਗਏ ਨੇ ਜਿਨ੍ਹਾਂ ਨੂੰ ਇਲਾਜ ਲਈ ਹਰਸਰ ਦਾਖਲ ਕਰਵਾਇਆ ਗਿਆ ਹੈ। ਹਾਦਸੇ ਤੋਂ ਬਾਅਦ ਕਾਰ ਨੂੰ ਅੱਗ ਲੱਗ ਗਈ ਹਾਦਸੇ ਵਿੱਚ ਸ਼ਾਮਲ ਕੈਂਟਰ ਚਾਲਕ ਵੀ ਜ਼ਖਮੀਆਂ ਵਿੱਚ ਸ਼ਾਮਲ ਹਨ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਰਾਦ ਦਾ ਕੰਮ ਸ਼ੁਰੂ ਕਰ ਦਿੱਤਾ ਤੇ ਹਾਦਸੇ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ ਉਹ ਹੋ ਗਏ ਜੀ ਕਿਨਾ ਵੀਰੇ ਆਪਣਾ ਤੇਰਾ ਨਾਮ ਗਰਮੀਤ ਸਿੰਘ ਹੈ ਜੀ ਕਿਵੇਂ ਹਾਦਸਾ ਵੀਰੇ ਕੀ ਜਾਣਕਾਰੀ ਹੈ ਮੈਂ ਇਦਾਂ ਭਾਜੀ ਮੈਂ ਮਕੇਰੀਆ ਸਾਈਡ ਤੋਂ ਆ ਰਿਹਾ ਸੀ ਹੁਣੇ ਆਪਾਂ ਜਿੱਦਾਂ ਇੱਥੇ ਆਉਂਚੀ ਕੋਸੀ ਐਮਐਡ ਵਿਚਕਾਰ ਪਹੁੰਚੇ ਇੱਥੇ ਦੇਖਿਆ ਇੱਕ ਗੱਡੀ ਦੇ ਅੱਗ ਦੀਆਂ ਲਾਟਾਂ ਨਿਕਲਣੀਆਂ ਸ਼ੁਰੂ ਹੋਈਆਂ ਸੀ ਸ਼ਾਇਦ ਸਾਡੇ ਤੋਂ ਇੱਕ ਦੋ ਮਿੰਟ ਪਹਿਲਾਂ ਐਕਸੀਡੈਂਟ ਹੋਇਆ ਸੀ ਤੇ ਇਹਦੇ ਜੋ ਚਾਰ ਬੰਦੇ ਕੱਢ ਕੇ ਬਾਹਰ ਸਾਈਡ ਤੇ ਰੱਖੇ ਸੀ ਉਹਨਾਂ 'ਚ ਦੋ ਆ ਹੀ ਦੇਖਿਆ ਡੈੱਡ ਹੀ ਗਏ ਉਸੇ ਵੇਲੇ ਹੀ ਦਸੂਆ ਪੁਲਿਸ ਸਟੇਸ਼ਨ ਫੋਨ ਲਾਇਆ ਇਹ ਬੰਦੇ ਸਾਰੇ ਰਾਹ ਕਿਰਪ ਦੂਰ ਦੇ ਹੀ ਆਪਾਂ ਲੋਕਲ ਹੋਂਦੇ ਨਾ ਤੇ ਫੋਨ ਲਾਇਆ ਇਹਨਾਂ ਲਈ ਪੁਲਿਸ ਪ੍ਰੋਫੈਸ਼ਨ ਪਹੁੰਚ ਗਿਆ ਐਂਬੂਲੈਂਸ ਪਹੁੰਚ ਗਈ ਇੱਕ ਬੰਦੇ ਦੀ ਹਾਲ ਥੋੜੀ ਠੀਕ ਹੈ ਉਹਨੂੰ ਤੇ ਇਹੀ ਰਿਕਵਰ ਕਰਕੇ ਭੇਜਤਾ ਚਾਰ ਬੰਦੇ ਸਾਡੇ ਦੇਖਦੇ ਦੇਖਦੇ ਡੈੱਡ ਹੋ ਗਏ ਉਸ ਤੋਂ ਬਾਅਦ ਇੱਕ ਟਰੱਕ ਇਤੋਂ ਕੋਈ ਅੱਧਾ ਕਿਲੋਮੀਟਰ ਦੂਰ ਜਾ ਕੇ ਰੋਡ ਤੋਂ ਥੱਲੇ ਡਿੱਗਿਆ ਜਦੋਂ ਉਹਨੂੰ ਇਹੀ ਜਾ ਕੇ ਦੇਖਿਆ ਉਹਦੇ ਜਗ ਬੰਦਾ ਫਸਿਆ ਸੀ ਜੋ ਕਿ ਇੱਕ ਹਾਲਤ ਜੀਪ ਪਰ ਜ਼ਖਮੀ ਸੀਗਾ ਫਿਰ ਉਹਨੂੰ ਇਹੀ ਮੁੰਡਿਆਂ ਦੀ ਕੋਸ਼ਿਸ਼ ਨਾਲ ਕੱਢਣ ਦੀ ਕੋਸ਼ਿਸ਼ ਕੀਤੀ ਕੱਢ ਕੇ ਏ ਉਸ ਨੂੰ ਆਪਾਂ ਐਂਬੂਲੈਂਸ ਪਾ ਕੇ ਭੇਜਿਆ ਉਹਦੀ ਹਾਲਤ ਕੁਝ ਠੀਕ ਹੈ ਪਰ ਸੱਟ ਉਹਦੇ ਵੀ ਜਿਆਦਾ ਲੱਗੀ ਹੈ ਇਹਨਾਂ ਚੋਂ ਮੇਰੇ ਲੱਗਦਾ ਵੀ 4 ਮੁੰਦੇ ਮੋਕੇ ਤੇ ਡੈੱਡ ਹੋ ਗਏ ਆ ਤੇ ਇਹਨਾਂ ਦੀ ਹੈਲਪ ਲਈ ਫਿਰ ਆਪਾਂ ਆਪਣੀ ਗੱਡੀ 'ਚ ਡੈੱਡ ਬੋਡੀ ਨਾਲ ਜਾ ਕੇ ਪੁਲਿਸ ਪ੍ਰਸ਼ਾਸਨ ਨਾਲ ਸਿਵਲ ਹਸਪੀਟਲ ਜਾ ਰਹੇ ਮੋਚਰੀ ਜੀ ਹਾਸੇ ਦੀ ਕੋਈ ਸਮਝ ਨਹੀਂ ਆਉਂਦੀ ਜੀ ਟਰੱਕ ਕਿਸੇ ਹੋਰ ਡਾਇਰੈਕਸ਼ਨ 'ਚ ਪਿਆ ਗੱਡੀ ਕਿਸੇ ਹੋਰ ਡਾਇਰੈਕਸ਼ਨ 'ਚ ਆ ਤੇ ਗੱਡੀ ਸ਼ਾਇਦ ਸੀਐਨਜੀ ਆ ਨਾਲ ਹੀ ਬਲਾਸਟ ਹੋ ਗਈ ਇਹ ਨਹੀਂ ਪਤਾ ਹੁਣ ਬੰਦੇ ਬਲਾਸਟ ਆਨ ਕਰਕੇ ਬਾਹਰ ਡਿਗੇ ਆ ਕੇ ਜਾਂ ਨਿਕਲ ਗਏ ਹੀਗੇ ਦੇ ਨਾਲ ਹੀ ਬੰਦੇ ਖਤਮ ਹੀ ਗਏ ਲਗਭਗ ਜੀ ਇੱਕ ਅੱਜ ਐਕਸੀਡੈਂਟ ਹੋਇਆ ਉਹਦੇ ਬਾਰੇ ਕੀ ਜਾਣਕਾਰੀ ਹੈ ਜੀ ਸਰ ਇੱਕ ਟਰੱਕ ਡਰਾਈਵਰ ਐਕਸੀਡੈਂਟ ਦੇ ਨਾਲ ਆਇਆ ਹੈਗਾ ਉਹਦੀ ਕਾਫੀ ਸੀਰੀਅਸ ਇੰਜਰੀ ਹੈ ਸਿਰ ਦੇ ਉੱਪਰ ਸੱਟ ਲੱਗੀ ਹੋਈ ਹੈ ਉਹ ਤਾਂ ਕਾਫੀ ਸੀਰੀਅਸ ਨੇਸ ਨੂੰ ਦੇਖਦੇ ਹੋਏ ਆਪਾਂ ਉਹਨਾਂ ਨੂੰ ਪਹਿਲਾ ਇਲਾਜ ਜਿਹੜਾ ਮੁੱਢਲੀ ਇਲਾਜ ਹੁੰਦਾ ਆਪਾਂ ਉਹਨਾਂ ਨੂੰ ਦੇ ਦਿੱਤਾ ਇੱਥੇ ਉਹ ਉਹਨਾਂ ਨੂੰ ਆਪਾਂ ਸਰਕਾਰੀ ਹਸਪਤਾਲ ਅੰਮ੍ਰਿਤਸਰ ਰੈਫਰ ਕਰ ਲਗੇ ਆ ਫਿਰ ਉੱਥੇ ਜਾ ਕੇ ਉਹਨਾਂ ਦਾ ਬਾਕੀ ਦਾ ਇਲਾਜ ਉੱਥੇ ਹੋਵੇਗਾ ਹਾਂ ਸਰ ਜਿਹੜਾ ਇੱਕ ਐਕਸੀਡੈਂਟ ਹੋਇਆ ਉਹਦੇ ਬਾਰੇ ਕੀ ਜਾਣਕਾਰੀ ਹੈਗੀ ਇਹ ਅੱਜ ਪਿੰਡ ਲਮੀਨ ਦੇ ਵਿਖੇ ਆਪਣੇ ਕੋਲ ਇੱਕ 10 ਟਨਰੀ ਆਪਣੇ ਕੋਲ ਟਰੱਕ ਤੇ ਇੱਕ ਗੱਡੀ ਉਹਨਾਂ ਦੇ ਦਰਮਿਆਨ ਆਪਸ ਵਿੱਚ ਐਕਸੀਡੈਂਟ ਹੋਇਆ ਜਿਸ ਐਕਸੀਡੈਂਟ ਦੇ ਵਿੱਚ ਗੱਡੀ ਦੇ ਵਿੱਚ ਕੁਝ ਕੁੱਲ ਪੰਜ ਨੌਜਵਾਨ ਸੀ ਜਿਨ੍ਹਾਂ ਚੋਂ ਚਾਰ ਦੀ ਔਨ ਦੀ ਸਪੋਰਟ ਮੌਕੇ ਤੇ ਡੈਥ ਹੋ ਗਈ ਹੈ ਇੱਕ ਜਿਹੜਾ ਉਹ ਜਿਹਦਾ ਸਿਵਲ ਐਕਸਪ੍ਰੈਸ ਲੈ ਕੇ ਆ ਗਏ ਹੈ ਤੇ ਬਾਕੀ ਟਰੱਕ ਵਾਲਾ ਵੀ ਮੁੰਡਾ ਇੱਥੇ ਨਾਲ ਹੈਗਾ ਪੱਕੇ ਸੀ ਪੂਰੀ ਪ੍ਰੋਪਰ ਉਹਦੀ ਵੈਰੀਫਾਈ ਕਰ ਰਹੇ ਹੈਗੇ ਕਿੱਦਾਂ ਐਕਸੀਡੈਂਟ ਹੋਇਆ ਫਰਦਰ ਜੋ ਵੀ ਹੈਗੀ ਹੈ ਇਨਵੈਸਟੀਗੇਸ਼ਨ ਦੌਰਾਨ ਜੋ ਗੱਲ ਹੈ ਉਹਦੇ ਅਕੋਰਡਿੰਗ ਅਸੀਂ ਕਰ ਵੀ